ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਭਰਾ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਸੌਰੀ ਮਿੱਤਰੋ, ਪਹਿਲਾਂ ਤਾਂ ਆਪਾਂ ਬਲੌਗ ਨਹੀਂ ਬਣਾ ਸਕੇ, ਸੌਰੀ ਉਸ ਚੀਜ਼ ਲਈ, ਕਿਉਂਕਿ ਆਪਾਂ ਬਹੁਤ ਦਿਨ ਹੋ ਗਏ ਬਲੌਗ ਨਹੀਂ ਪਾਇਆ ਹੁਣ YouTube ਤੇ, ਕਿਉਂਕਿ ਮਿੱਤਰੋ ਇੱਕ ਤਾਂ ਕੰਮ ਬਹੁਤ ਜ਼ਿਆਦਾ ਸੀ ਹੁਣ, ਤਾਂ ਕਰਕੇ ਵੀਡੀਓ ਨਹੀਂ ਸੀ ਪੈ ਰਹੀ। ਤੇ ਹੁਣ ਚਲੋ ਆਪਣਾ ਕੰਮ ਹੈਗਾ ਤਾਂ ਹੁਣ ਵੀ ਉਨਾ ਹੀ ਹੈ, ਚਲੋ ਰੱਬ ਦੀ ਕਿਰਪਾ ਨਾਲ ਵਧੀਆ ਹੋਈ ਜਾਂਦਾ ਕੰਮ। ਤੇ ਪਰ ਹੁਣ ਆਪਣੇ ਕੋਲ ਕੰਮ ਉਸ ਲੈਵਲ 'ਤੇ ਆ ਵੀ ਜਿਹਦੀ ਕੋਈ ਆਪਾਂ ਨੂੰ ਐਂ ਨਹੀਂ ਹੈਗਾ ਵੀ ਕੋਈ ਵੀ ਇੰਨੀ ਜਲਦੀ ਕਰਨਾ, ਐਂ ਕਰਨਾ, ਐਂ ਕਰਨਾ। ਸਾਰਾ ਕੰਮ ਪੂਰਾ ਸਲੋ, ਐ ਪੂਰਾ ਤਸੱਲੀ ਨਾਲ ਕੰਮ ਕਰਨਾ। ਤੇ ਆਪਾਂ ਦੇਖ ਸਕਦੇ ਹੋ ਤੁਸੀਂ ਮਿੱਤਰੋ, ਸਾਰਾ ਕੁਛ ਪੱਟ ਪੁੱਟ ਕੇ ਐਂ ਸਾਰਾ ਕੁਛ ਸੱਟਿਆ ਪਿਆ A to Z। ਤੇ ਗੱਡੀ ਹੈਗੀ ਆ ਇੰਡੀਕਾ ਵਿਸਟਾ। ਇਹਦੇ ਗੱਤੇ ਗੁੱਤੇ ਸਾਰੇ ਪੱਟ ਲਏ ਟਾਕੀਆਂ ਵਾਲੇ, ਕਿਉਂਕਿ ਮਿੱਤਰੋ ਇਹਦੇ ਹਾਲਾਤ ਇੰਨੇ ਮਾੜੇ ਸੀ, ਨਜਾਇਜ਼ ਮਾੜੇ ਹਾਲਾਤ ਸੀਗੇ। ਮੈਟ ਮੂਟ ਤਾਂ ਤੁਸੀਂ ਦੇਖ ਹੀ ਸਕਦੇ ਹੋ, ਕਿਉਂਕਿ ਹਜੇ ਮੈਟ ਨਹੀਂ ਪੱਟਿਆ, ਬਾਕੀ ਸਾਰਾ ਕੁਛ ਪੱਟਤਾ ਇਹਦਾ। ਸਾਈਡਾਂ ਵਾਲੇ ਆ ਸੱਤ ਸੁੱਤ ਸਾਰਾ ਕੁਛ ਲਾਤਾ ਇਹਦਾ A to Z। ਮੂਹਰੋਂ ਬੰਪਰ ਬੰਪਰ ਸਾਰਾ ਕੁਛ ਖੋਲ੍ਹਿਆ ਪਿਆ। ਇਹਦੇ ਬੰਪਰ ਆ ਲਿਆਂਦੇ ਪਏ ਨੇ ਨਵੇਂ ਮਗਰਲੇ, ਮਗਰਲਾ ਮੂਹਰਲਾ ਦੋਨੇ ਬੰਪਰ ਚੇਂਜ ਕਰਨੇ ਨੇ ਇਹਦੇ। ਤੇ ਕਿਉਂਕਿ ਮਗਰਲੇ ਦੇ ਆਹ ਦੇਖੋ ਪਾੜੇ ਪਏ ਨੇ ਬੰਪਰ, ਮੂਹਰਲਾ ਵੀ ਮਗਰਲਾ ਵੀ ਦੋਨੇ ਬੰਪਰ ਪਾੜੇ ਪਏ ਨੇ, ਤਾਂ ਕਰਕੇ। ਹਾਂਜੀ ਮਿੱਤਰੋ, ਤੇ ਵਿੱਚੋਂ ਪੱਟ ਪਟਈਆ ਸ਼ੁਰੂ ਕਰਤਾ ਇਹਦਾ ਆਪਾਂ ਗੱਡੀ ਦਾ। ਹੁਣ ਤਾਂ ਬਹੁਤ ਉਹ ਹੋਇਆ ਵਾ, ਜਾਣੀ ਮਤਲਬ ਕਿ ਮੈਟ ਮੂਟ ਕੱਢਣੇ ਸ਼ੁਰੂ ਕਰਤੇ। ਤੇ ਮੈਟ ਕੱਢਦੇ ਹਾਂ ਬਾਹਰ ਤੇ ਕੱਢ ਕੇ ਫੇਰ ਸੁੱਟ ਦਿੰਦੇ ਇਹਨਾਂ ਨੂੰ ਧੁੱਪੇ, ਕਿਉਂਕਿ ਹਜੇ ਧੋਂਦੇ ਨਹੀਂ ਇਹਨਾਂ ਨੂੰ ਅੱਜ ਮੈਟਾਂ ਨੂੰ, ਕਿਉਂਕਿ ਹਜੇ ਮਿੱਤਰੋ ਇਹਦਾ ਆਹ ਕੰਮ ਕਰਵਾ ਕੇ ਲਿਆਉਣੇ ਨੇ ਗੱਡੀ ਇਹ ਤੋਂ ਬਾਅਦ। ਆਹ ਦੇਖੋ ਤੁਸੀਂ, ਇੱਥੋਂ ਗਲੀ ਪਈ ਆ, ਇੱਥੇ ਪੱਚ ਲਵਾ ਕੇ ਲਿਆਉਣੇ ਨੇ। ਪੱਚ ਲਵਾ ਕੇ ਉਦੋਂ ਬਾਅਦ ਆਪਾਂ ਪੱਟੀ ਪੁੱਟੀ ਭਰ ਕੇ ਇਹਦੀ ਇੱਥੋਂ ਸ਼ੇਪ ਤਿਆਰ ਕਰਾਂਗੇ। ਇਹਦਾ ਮਿੱਤਰੋ ਬਹੁਤ ਕੰਮ ਕਰਨਾ ਇਹ ਗੱਡੀ ਦਾ, ਬਹੁਤ ਜ਼ਿਆਦਾ। ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਨਹੀਂ ਕਰਨੀ, ਇਹਦਾ ਸਾਰਾ ਕੁਝ ਹੀ ਕਰਨਾ। ਮਿੱਤਰੋ ਕਰੋ ਚੈੱਕ, ਸਾਰੀ ਪੱਟਤੀ ਵਿੱਚੋਂ। ਤੇ ਬਾਕੀ ਮਿੱਤਰੋ ਜਿਹੜੇ ਹਿਸਾਬ ਨਾਲ ਬਾਹਰੋਂ ਨੇ ਹਾਲਾਤ ਗੱਡੀ ਦੇ, ਅੰਦਰੋਂ ਬਹੁਤ ਸਾਫ਼ ਆ। ਆਹ ਇੱਥੇ ਇੱਧਰਲੇ ਇੰਨੇ ਇੰਨੇ ਪੀਸ ਦੇ ਵਿੱਚ ਆ ਰਸਟ, ਬਾਕੀ ਜਮਾਂ ਏ ਕਲਾਸ ਜਮਾਂ ਸਾਫ਼ ਪਈ ਆ, ਕਿਸੇ ਪਾਸੇ ਕੋਈ ਗੜਬੜ ਨਹੀਂ ਹੈਗੀ। ਇੱਧਰੋਂ ਵੀ ਸਾਫ਼ ਆ, ਇੱਧਰੋਂ ਵੀ ਸਾਫ਼ ਆ, ਇੱਧਰੋਂ ਵੀ। ਇੱਧਰ ਆ ਮਾੜੀ ਮੋਟੀ ਰਸਟ, ਉਹ ਵੀ ਜਮੀ ਨੋਰਮਲ ਆ, ਐ ਨਹੀਂ ਕੋਈ ਬਾਹਲੀ ਰਸਟ ਹੈਗੀ। ਜਿਵੇਂ ਮਾੜਾ ਮਾੜਾ ਆਪਾਂ ਜੇ ਰਸਟ ਨੂੰ ਇੱਥੋਂ ਮਾੜਾ ਮਾੜਾ ਪੇਪਰ ਲਾ ਕੇ ਇੱਕ ਹੀ ਉਹ ਲਾ ਦਾਂਗੇ, ਆਪਣਾ ਰੰਗ ਮਾਰ ਦਾਂਗੇ, ਤਾਂ ਇਹ ਰਸਟ ਇਦੂੰ ਗਾਹਾਂ ਤੁਰਦੀ ਹੋਈ ਨਹੀਂ। ਬਾਹਲੀ ਸਾਫ਼ ਆ ਨਜਾਇਜ਼ ਥੱਲੋਂ ਤਾਂ ਗੱਡੀ, ਓਰੀਜਨਲ ਆ। ਬਾਕੀ ਮਿੱਤਰੋ ਗੱਡੀ ਸਾਰੀ, ਐ ਨਹੀਂ ਵੀ ਕੋਈ ਮੇਜਰ ਐਕਸੀਡੈਂਟ ਵਗੈਰਾ ਹੋਈ ਵੀ ਆ ਇਹ। ਤੇ ਮਾੜੀ ਮੋਟੀ ਚਲੋ ਬਾਹਰੋਂ ਹਾਲਾਤ ਬਾਹਲੇ ਮਾੜੇ ਨੇ, ਵਿੱਚੋਂ ਜਮਾਂ ਸਾਫ਼ ਪਈ ਆ ਗੱਡੀ ਇਹ ਜਮਾਂ ਐ ਜਮਾਂ। ਉਹ ਵੀ ਮਿੱਤਰੋ ਕਰੋ ਚੈੱਕ ਜੀ, ਤੇ ਕਰ ਦਿੰਦੇ ਆ ਹੁਣ ਇਹਦਾ ਆਪਾਂ ਕੰਮ ਸਟਾਰਟ ਗੱਡੀ ਦਾ। ਦੇਖ ਸਕਦੇ ਹੋ ਤੁਸੀਂ ਸੀਟ ਕਵਰ ਇਹਦੇ ਕਹੇ ਜਿਹੇ ਨੇ ਵੀ। ਪਹਿਲਾਂ ਸਾਰੇ ਨਿਗਾਹ ਮਾਰ ਲਓ ਆਹ ਸੀਟ ਤੇ, ਦੇਖੋ ਮੈਲ ਖੜੀ ਹੈ ਨਾ ਪੂਰੀ ਸੀਟ 'ਚ, ਸਾਰੀ ਸੀਟ ਤੇ ਮੈਲ ਹੀ ਮੈਲ ਹੋਈ ਪਈ ਆ।
Safety is first. ਆਪਾਂ ਹੋ ਗਏ ਆ, ਟੀਮ ਪੂਰੀ ਫਾਰਮ 'ਚ ਹੈ, ਇਹ ਕੰਮ ਕਰਨ ਲੱਗਦੇ ਆ। ਬਸ ਛੋਟਿਓ, ਬਸ ਇਹੀ ਪਿਆਰ ਤੇ ਸਪੋਰਟ ਬਣਾਈ ਰੱਖਿਓ। ਕੰਮ ਵਾਲੀ ਆਪਾਂ ਗਰਦ ਕੱਢ ਦਾਂਗੇ, ਗਰਦ। ਉਹ ਵੀ ਮਿੱਤਰੋ ਕਰੋ ਜੀ ਇੱਕ ਗਰਾਂ ਸੀਟ, ਹੁਣ ਬਣ ਗਈ ਗੱਲ। ਉਹੀ ਸੀਟ ਆ ਇਹ ਜਿਹੜੀ ਮੈਲੀ ਹੋਈ ਪਈ ਸੀ ਸਾਰੀ। ਬਹੁਤ ਸਾਫ਼ ਹੋ ਗਈ, ਬਹੁਤ ਜ਼ਿਆਦਾ। ਇੱਥੋਂ ਪਤਾ ਲੱਗੂ ਤੁਹਾਨੂੰ। ਹੁਣ ਦੇਖੋ, ਆਹ ਦਾਣੇ ਜੇ ਸਾਫ਼ ਹੋ ਗਏ ਨਾ ਸਾਰੇ। ਆਹ ਜਿਹੜੇ ਮਿੱਤਰੋ ਧਾਰੀਆਂ ਜਿਹੀਆਂ ਨੇ, ਇਹ ਪਾਣੀ ਦੀਆਂ ਨੇਗੀਆਂ ਵਿੱਚ। 1x ਤੇ। ਹਾਂ, ਹੁਣ ਦੇਖੋ ਆਉਂਦੀ ਹੈ ਨਾ ਸਾਫ਼ ਜਮਾ, ਹੋ ਗਈ ਸਾਰੀ ਸਾਫ਼। ਆਹ ਦੇਖੋ, ਸਾਰੀ ਸਾਫ਼ ਹੋ ਗਈ ਮਿੱਤਰੋ। ਹੁਣ ਇਹਦੇ ਨਾਲ ਦੀਆਂ ਮੈਂ ਦੂਜੀਆਂ ਸੀਟਾਂ ਵੀ ਦਿਖਾਉਣਾ ਤੁਹਾਨੂੰ। ਆਹ ਤਾਂ ਸੀਟ ਹੋ ਗਈ ਓਕੇ ਜਮਾ ਆਪਣੀ, ਸਾਫ਼ ਸੂਫ ਕਰਤੀ ਹੈ ਪ੍ਰੋਪਰ। ਤੇ ਇਹਦੇ ਬਰਾਬਰ ਹੀ ਨੇ ਜਿਹੜੀਆਂ ਆਹ ਸੀਟਾਂ ਲਿਬੜੀਆਂ ਹੋਈਆਂ ਨੇ, ਇੰਨੀ ਹੀ ਉਹ ਲਿਬੜੀ ਵੀ ਸੀ। ਆਹ ਦੇਖੋ, ਇਹ ਸਾਰੇ ਆ ਡੱਬੇ ਜਿਹੇ ਮੈਲ ਨਾਲ ਭਰੇ ਪਏ ਨੇ ਸਾਰੇ। ਆਹ ਸੀਟ ਹੁਣ ਚੈੱਕ ਕਰ ਲਓ। ਪਹਿਲਾਂ ਵਾਲੀ ਸੀਟ ਵੀ ਤੁਹਾਨੂੰ ਮੈਂ ਪਹਿਲਾਂ ਚੈੱਕ ਕਰਾਈ ਸੀ, ਹੁਣ ਵਾਲੀ ਵੀ ਦੁਬਾਰੇ ਫੇਰ ਚੈੱਕ ਕਰ ਲਓ ਮਿੱਤਰੋ। ਡਾਊਟ ਨਹੀਂ ਕੋਈ ਰਹਿਣਾ ਚਾਹੀਦਾ। ਜੇ ਕਿਸੇ ਭਰਾ ਨੂੰ ਕੋਈ ਚੀਜ਼ ਦਾ ਡਾਊਟ ਹੁੰਦਾ, ਉਹ ਮੈਸੇਜ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ ਮਿੱਤਰੋ, ਤਾਂ ਕਿ ਹੋਰ ਵੀ ਆਪਾਂ ਹੌਸਲੇ ਨਾਲ ਚੀਜ਼ ਵੀਡੀਓ ਲੈ ਕੇ ਆਇਆ ਕਰੀਏ ਤੁਹਾਡੀ ਖਾਤਰ। ਕਿਉਂਕਿ ਤੁਸੀਂ ਮੈਂ ਇਹ ਕਿਹਾ, ਤੁਸੀਂ ਜਿਹੜੀਆਂ ਕੰਮ ਵਾਲੀਆਂ ਵੀਡੀਓ ਨੇ ਉਹਨਾਂ ਨੂੰ ਰਿਸਪੌਂਸ ਬਹੁਤ ਘੱਟ ਦੇ ਰਹੇ ਹੋ। ਮੈਂ ਗੱਡੀ ਦੀਆਂ ਪਾਈ ਜਾਂਦਾ ਸੀ, ਤੁਸੀਂ ਫੁੱਲ ਰਿਸਪੌਂਸ ਦਿੰਦੇ ਸੀਗੇ ਆਲਟੋ ਦੀਆਂ। ਇਹ ਵੀਡੀਓ ਪਾਉਣ ਲੱਗਾ, ਤੁਸੀਂ ਰਿਸਪੌਂਸ ਘਟਾਤਾ ਮਿੱਤਰੋ। ਇਹ ਸਗੋਂ ਬਹੁਤ ਨੌਲੇਜੇਬਲ ਚੀਜ਼ਾਂ ਨੇ ਤੁਹਾਡੀ ਖਾਤਰ, ਜਿਹੜਾ ਕੋਈ ਨਵੀਂ ਏਜ ਦਾ ਮੁੰਡਾ ਜੁੜਿਆ ਹੋਇਆ ਨਾਲ। ਤੇ ਚਲੋ ਲੱਗਦੇ ਹਾਂ ਹੁਣ ਇਹ ਸ਼ੀਟ ਨੂੰ ਇੱਧਰ ਧਰ ਕੇ ਸਾਫ਼ ਕਰਨਾ। ਮਿੱਤਰੋ ਕਰੋ ਚੈੱਕ, ਬਣ ਗਈ ਗੱਲ ਸ਼ੀਟ ਦੀ। ਉਹੀ ਸ਼ੀਟ ਆ ਇਹ ਕਮਲੀ ਜੀ। 1x ਤੇ ਚੈੱਕ ਕਰੋ, ਪਾਣੀ ਖੜਾ ਹਜੇ ਤੇ। ਦੇਖੋ ਹੋ ਗਈ ਨਾ ਸਾਫ਼। ਆਹ ਜਿਹੜੇ ਦਾਗ ਜਿਹੇ ਨੇ ਇਹ ਵੀ ਆਪਾਂ ਕਰਾਂਗੇ, ਇਹ ਤੋਂ ਬਾਅਦ ਦਾ ਪ੍ਰੋਸੈਸ ਆ, ਇਹ ਤੋਂ ਬਾਅਦ ਕਰਾਂਗੇ। ਤੇ ਆਹ ਸੀਟ ਜਮਾਂ ਸੁੱਕ ਚੁੱਕੀ ਆ ਹੁਣ ਸਾਰੀ ਸਾਫ਼ ਹੋ ਕੇ। ਆਹ ਤਾਂ ਇਹ ਤੇ ਮਿੱਤਰੋ ਊਂ ਦਾਗ ਦੂਗਾ ਕੋਈ ਚੀਜ਼ ਬਾਹਲੀ ਖਰਾਬ ਦਾ, ਇਹ ਵੀ ਆਪਾਂ ਦੇਖਾਂਗੇ, ਕੋਸ਼ਿਸ਼ ਕਰਾਂਗੇ ਇਹ ਤੋਂ ਬਾਅਦ ਵਾਲੇ ਪ੍ਰੋਸੈਸ 'ਚ ਜੇ ਹੋ ਜੇ ਓਕੇ। ਉਹ ਬਸ ਗੁਪਤ ਗੁਪਤ ਪ੍ਰੋਸੈਸ, ਉਹ ਨਹੀਂ ਆਪਾਂ ਦਿਖਾਉਂਦੇ ਕਿਸੇ ਨੂੰ ਵੀ। ਦੇਖੋ ਬਣ ਗਈ ਸਾਫ਼ ਸੀਟ ਮਿੱਤਰੋ। ਉਹੀ ਸੀਟਾਂ ਨੇ ਜਿਹੜੀਆਂ ਬਾਹਲੀਆਂ ਖਰਾਬ ਸੀਗੀਆਂ, ਐ ਨਵੀਆਂ ਨਵੀਆਂ ਨਿਕਲ ਆਈਆਂ ਜਮਾਂ। ਲਓ ਵੀ ਮਿੱਤਰੋ ਕਰੋ ਚੈੱਕ, ਸੀਟਾਂ ਧੋਣ ਤੋਂ ਬਾਅਦ ਮੈਟ ਮੂਟ ਸਾਰੇ ਧੋ ਕੇ ਐ ਟੰਗ ਤੇ, ਮੈਟ, ਫੈਂਡਰ ਲਾਈਨਿੰਗਾਂ ਵਗੈਰਾ ਸਾਰੀਆਂ ਧੋਤੀਆਂ। ਤੇ ਇਹਦੇ ਇੱਕ ਆਹ ਗੁੱਦਾਂ ਜਿਹੀਆਂ ਲੱਗੀਆਂ ਨੇ ਫੈਂਡਰ ਲਾਈਨਿੰਗਾਂ ਦੇ ਪਿੱਛੇ, ਇਹ ਵੀ ਸਾਰੀਆਂ ਧੋ ਧੂ ਕੇ ਰੱਖਤੀਆਂ ਮਿੱਤਰੋ। ਤੇ ਹੁਣ ਆਪਾਂ ਲੱਗਦੇ ਹਾਂ ਆਹ ਟਾਕੀਆਂ ਵਾਲੇ ਪੈਨਲ ਜੇ ਧੋਣ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹਾਲਾਤ ਕਿੰਨੇ ਮਾੜੇ ਨੇ। ਆਹ ਦੇਖੋ, ਆਹ ਕਰੀਮ ਕਲਰ ਦੀ ਹੁੰਦੀ ਹੈ ਇੱਥੋਂ, ਇਹ ਸਾਰੀ ਕਾਲੇ ਰੰਗ ਦੀ ਹੋਈ ਪਈ ਹੈ ਇੱਥੋਂ।
ਆਹ ਦੇਖੋ, ਸਾਰੀ ਕਾਲੀ ਕਾਲੀ ਰੰਗ ਦੀ ਹੋਈ ਪਈ ਆ। ਇਹ ਸਾਰੀ ਆਪਾਂ ਕਰੀਮ ਕਲਰ ਦੀ ਕੱਢਣੀ ਆ ਪ੍ਰੋਪਰ ਇੱਥੋਂ। ਤੇ ਆਹ ਦੇਖ ਸਕਦੇ ਹੋ ਨਾਲ ਨਾਲ ਸਾਰੇ ਕਿਵੇਂ ਮੈਲ ਮੈਲ ਹੋਈ ਪਈ ਆ। ਤੇ ਇੱਧਰ ਵੀ ਆਹ ਆਪਾਂ ਧੋਣ ਲੱਗ ਗਏ ਆ ਇਹ ਤੇ। ਆਹ ਦੇਖਿਓ ਤੁਸੀਂ ਮੈਲ ਕਿਵੇਂ ਨਿਕਲਦੀ ਹੁੰਦੀ ਆ ਝੱਗ ਬਣ ਬਣ। ਦੇਖੋ, ਮੈਲ ਆ ਜਿਹੜੀ ਐਂ ਨਿਕਲ ਰਹੀ ਆ। ਤੇ ਚਲੋ ਮਿੱਤਰੋ, ਧੋ ਲਈਏ, ਫੇਰ ਦਿਖਾਉਣਾ। ਉਹ ਵੀ ਜੋ ਬ్రో, ਕੈਮੀਕਲ ਮਾਰ ਕੇ, ਸਰਫ ਮਾਰ ਕੇ ਕਰ ਲਾ ਹੁਣ ਇਹਨੂੰ ਸੈੱਟ। ਹੁਣ ਇਹ ਤੇ ਪ੍ਰੈਸ਼ਰ ਮਾਰ ਕੇ ਦੇਖਦੇ ਆ ਵੀ ਆਪਣਾ ਤਰੀਕਾ ਕੰਮ ਕਰਿਆ। ਉਹ ਤਾਂ ਬਣ ਗਈ ਹੋਣੀ ਆ ਗੱਲ, ਲੈ ਬਣ ਗਈ ਗੱਲ ਲੈ। ਬਾਕੀ ਮੇਨ ਰਿਜ਼ਲਟ ਇਹਦਾ ਸੁੱਕੇ ਤੇ ਨਿਕਲਣਾ, ਛੇਤੀ ਨਹੀਂ ਨਿਕਲਦਾ ਇਹਦਾ ਰਿਜ਼ਲਟ। ਲਓ ਵੀ ਜੋ ਬ్రో, ਸਾਰੀ ਟਾਕੀ ਸਾਫ ਸਾਫ ਨਿਕਲ ਆਈ, ਦੇਖੋ ਕਰਾ। ਉਹ ਵੀ ਝੋਟਿਓ ਕਰੋ ਮਿਹਨਤ ਜੀ, ਇੱਕ ਬੋਲਦੀ ਆ ਮਿਹਨਤ ਜੋਬਰਾਂ ਦੀ ਕਹਿੰਦੇ। ਕਹੇ ਜੇ ਸੀ ਆਹ ਜਮਾ ਮਿੱਤਰੋ ਸਾਫ ਸਾਫ ਨਿਕਲਿਆ, ਜਮਾ ਸਾਫ ਸਾਫ। ਦੇਖੋ, ਹੋ ਗਏ ਨਾ ਸਾਫ ਸਾਫ ਜਮਾ, ਐ ਕਰੀਮ ਕਲਰ ਦੇ ਨਿਕਲੇ। ਆਹ ਜ਼ਰੂਰ ਆ ਲੈਣਾ ਹੀ ਆ ਨਾਲ ਨਾਲ ਨਹੀਂ ਆ। ਇੱਕ ਤਾਂ ਇੱਥੇ ਮਿੱਤਰੋ ਕੁਛ ਵੱਜਦਾ ਨਹੀਂ ਵਾਲਾ, ਤੇ ਇੱਕ ਹੀ ਲੈਣਾ ਹੀ ਆ ਤੇ ਨਾ ਥੋੜਾ ਜਿਹਾ ਔਖਾ ਵੱਧਦਾ ਹੈਗਾ, ਤਾਂ ਕਰਕੇ ਸਾਫ ਨਹੀਂ ਹੋਈਆਂ ਹੈਗੀਆਂ। ਬਾਕੀ ਜਮਾ ਏ ਕਲਾਸ ਕਰਤਾ ਕੰਮ। ਦੇਖੋ, ਹਲੇ ਆਹ ਜਿਹੜੇ ਦਾਗ ਜੇ ਨੇ ਮਾੜੇ ਮਾੜੇ ਜਿਹੇ ਝਾਕਦੇ ਨੇ, ਇਹ ਗਿੱਲੇਪਣ ਦੇ ਨੇ, ਹਜੇ ਤੋਂ ਗਿੱਲਾਪਣ ਗਿਆ ਨਹੀਂ ਸਮਾਰ ਕੇ। ਜਦੋਂ ਇਹ ਸੁੱਕ ਗਿਆ ਫੇਰ ਬਣੂ ਗੱਲ ਜੋਬਰੋ। ਮਿਹਨਤ ਰੰਗ ਤਾਂ ਲਿਆਈ ਐ। ਬਣ ਗਈ ਨਾ ਗੱਲ ਜੋਬਰੋ। ਆ ਵੀ ਧੋਤਾ ਗਿਆ ਤੇ ਉਹ ਵੀ ਧੋਤਾ ਗਿਆ, ਦੋ ਪੀਸ ਧੋਤੇ ਗਏ। ਤੇ ਹੁਣ ਆਪਾਂ ਇਹਨਾਂ ਨੂੰ ਛੱਡ ਕੇ ਮਿੱਤਰੋ ਚੱਲ ਕੇ ਆਉਣਾ ਪੰਜ ਗਰਾਈਆਂ, ਹਾਂ। ਤੇ ਉੱਥੇ ਚੱਲ ਕੇ ਤੁਹਾਨੂੰ ਮੈਂ ਦਿਖਾਊਂਗਾ, ਕਿਉਂਕਿ ਆਪਾਂ ਉੱਥੇ ਦਿਖਾ ਕੇ ਆਉਣਾ ਇਹਦੇ ਜਿਹੜਾ ਆਹ ਇੱਥੋਂ ਗਲਿਆ ਪਿਆ ਪੀਸ ਆ, ਇਹ ਉਹਨੂੰ ਪੁੱਛ ਕੇ ਆਉਣਾ ਵੀ ਕੀ ਕੁਛ ਹਿਸਾਬ ਕਿਤਾਬ ਇਹਦਾ, ਕਿੰਨੇ ਪੈਸੇ ਪੂਸੇ, ਕੀ ਕੁਛ ਲੱਗੂਗਾ ਇਹਦੇ ਤੇ। ਤੇ ਪੱਟੀ ਮਿੱਤਰੋ ਆਪਾਂ ਆਪ ਭਰਨੀ ਹੈ ਤੇ ਪੱਚ ਉਹ ਆਪ ਲਾਊਗਾ। ਪੱਚ ਮਤਲਬ ਕਿ ਵੀ ਇੱਥੇ ਲੋਹੇ ਦੀ ਚਾਦਰ ਕੱਟ ਕੇ ਇੰਨੀ ਲੰਬੀ, ਇੰਨੀ ਲੰਬੀ ਚਾਦਰ ਲੱਗੂ ਇੱਥੇ, ਇੱਥੇ ਤੱਕ ਲੋਹੇ ਦੀ ਕੱਟ ਕੇ। ਇੱਥੋਂ ਇੱਦੋਂ ਥੱਲੇ ਥੱਲੇ ਲਵਾਉਣੀ ਆ ਆਪਾਂ, ਜਿਹੜੀ ਆਹ ਸ਼ੇਪ ਆ ਇਹ ਨਹੀਂ ਖਰਾਬ ਕਰਾਉਣੀ ਹੈਗੀ, ਇੱਦੋਂ ਥੱਲੇ ਥੱਲੇ ਰੱਖ ਕੇ ਲਵਾਵਾਂਗੇ। ਜਮਾ ਧੁਰ ਤੋਂ ਸਟਾਰਟ ਹੋ ਜੂ ਉਹ ਪੱਚ ਜਿਹੜਾ ਧਰਾਉਣਾ ਗਾ। ਦੇਖੋ ਮਿੱਤਰੋ ਕਿਵੇਂ ਗਲੇ ਪਏ ਨੇ ਪੀਸ।
ਆਹ ਫੈਂਡਰ ਵੀ ਮਿੱਤਰੋ ਇਹਦਾ ਖੁੱਲ੍ਹਾ ਵਾ, ਇੱਥੇ ਵੀ ਨਟ ਨੁੱਟ ਲਾਉਣੇ ਨੇ ਫੈਂਡਰ ਦੇ। ਆਹ ਤੁਹਾਨੂੰ ਮੈਂ ਹੱਥ 'ਚ ਫੜ ਕੇ ਦਿਖਾਉਣਾ, ਇਹਦੇ ਗਲੇ ਵੇ ਪੀਸ ਕੱਢ ਕੇ। ਬਹੁਤ ਗੰਦ ਆ ਮਿੱਤਰੋ ਇਹ 'ਚ। ਇਹ ਗੱਡੀ ਤੁਸੀਂ ਐਂ ਹਿਸਾਬ ਲਾ ਲਓ ਮਿੱਤਰੋ, ਬਾਹਰੋਂ ਇੰਨੀ ਖਰਾਬ ਆ, ਅੰਦਰੋਂ ਜਦੋਂ ਆਪਾਂ ਫਰਸ਼ ਪੱਟਿਆ, ਫਰਸ਼ ਜਮੀ ਨਹੀਂ ਗਲਿਆ ਹੋਇਆ, ਜਮੀ ਵੀ ਨਹੀਂ। ਤੇ ਚਲੋ ਕੋਈ ਨਹੀਂ, ਹੁਣ ਮਿੱਤਰੋ ਉਹ ਪੀਸ ਜਿਹਾ ਪਰੇ ਹੋ ਗਿਆ, ਫੈਂਡਰ ਦੀ ਸ਼ੇਪ ਸੂਪ ਨਾ ਖਰਾਬ ਹੋ ਜੇ ਬਾਹਲਾ ਜੇ ਮੱਥਾ ਜਿਹਾ ਮਾਰਾਂਗੇ। ਤੇ ਹੁਣ ਆਪਾਂ ਆਹ ਦਿਖਾਉਣ ਚੱਲਦੇ ਹਾਂ ਸਿੱਧਾ, ਤੇ ਬਾਕੀ ਕੰਮ ਕੱਲ੍ਹ ਨੂੰ ਕਰਾਂਗੇ। ਨਾਲੇ ਜਿਹੜੀ ਆਹ ਚੀਜ਼ ਆ ਮਿੱਤਰੋ ਫੁੱਲੀ ਵੀ ਝਾਕਦੀ ਅੱਡ, ਇਹ ਇੱਥੋਂ ਪੱਟੀ ਨਾਲ ਹੋਇਆ ਵਿਆ। ਜਿਹੜੀ ਪੱਟੀ ਹੁੰਦੀ ਆ ਨਾ, ਉਹ ਫੁੱਲ ਜਾਂਦੀ ਹੁੰਦੀ ਆ ਕਿਸੇ ਕਿਸੇ ਜਗ੍ਹਾ 'ਤੇ, ਜਿੱਥੇ ਉਹਦਾ ਮਤਲਬ ਕਿ ਨੀਂਹ ਪੱਥਰ ਵਧੀਆ ਨਾ ਰੱਖਿਆ ਹੋਵੇ। ਨੀਂਹ ਪੱਥਰ ਮਤਲਬ ਕਿ ਸਟਾਰਟਿੰਗ ਪੁਆਇੰਟ, ਜੇ ਸਟਾਰਟਿੰਗ ਪੁਆਇੰਟ ਵਧੀਆ ਰੱਖਾਂਗੇ ਆਪਾਂ ਪੱਟੀ ਪੁੱਟੀ ਭਰਨ ਦਾ, ਤਾਂ ਉਹ ਖਰਾਬ ਨਹੀਂ ਹੋਊਗੀ ਮੁੜ ਕੇ ਛੇਤੀ। ਆਹ ਹੁਣ ਬਹੁਤ ਟਾਈਮ ਦੀ ਮੈਨੂੰ ਲੱਗਦਾ ਤਿਆਰ ਹੋਈ ਵੀ ਆ ਇਹ ਸ਼ੇਪ ਇੱਥੋਂ। ਲਓ ਜੀ, ਪੱਟੀ ਲਹਿ ਗਈ, ਲਓ ਦੇਖੋ ਪੱਟੀ, ਪੱਟੀ ਆ ਮਿੱਤਰੋ ਆਹ, ਇੰਨੀ ਮੋਟੀ ਪੱਟੀ ਲੱਗੀ ਵੀ ਸੀ ਇੱਥੇ। ਤੇ ਮਿੱਤਰੋ ਹੱਥ ਤੇ ਵੱਜੀ ਛੱਟ, ਆਹ ਦੇਖੋ, ਇਹ ਉਂਗਲ ਤੇ ਵੀ, ਆਹ ਤੇ ਵੀ, ਆਹ ਉਂਗਲ ਤੇ ਵੀ ਵੱਜੀ ਵੀ ਆ, ਦੇਖੋ ਇਹਦੇ ਤੇ ਵੀ ਵੱਜੀ ਵੀ ਆ। ਹੱਥ ਨਹੀਂ ਜਮੀ ਵੀ ਸਾਫ਼ ਰਹਿੰਦੇ। ਨਾਲੇ ਆਹ ਇਹਦੀ ਡੈਂਟਿੰਗ ਕਰਾ ਕੇ ਇੱਥੇ ਟਾਂਕੇ ਲਵਾ ਦਾਂ। ਹਾਂਜੀ ਵੀ ਮਿੱਤਰੋ, ਤੇ ਫਿਰ ਅੱਜ ਦਾ ਦਿਨ ਆਪਾਂ ਇੱਥੇ ਹੀ ਐਂਡ ਕਰਨ ਲੱਗੇ ਹਾਂ, ਕਿਉਂਕਿ ਪਹਿਲਾਂ ਤਾਂ ਚਲੋ ਆਪਾਂ ਇਹਦਾ ਦਿਖਾਉਣ ਜਾਣਾ ਸੀ, ਇਹਦੇ ਗੋਲੇ ਜੇ ਜਿੱਥੇ ਜਿੱਥੇ ਪੱਚ ਲੱਗਣ ਵਾਲੇ ਨੇ, ਉਹ ਦੇਖ ਸਕਦੇ ਹੋ ਤੁਸੀਂ, ਥੱਲੇ ਪੱਚ ਲੱਗਣ ਵਾਲੇ ਨੇ, ਉਹ ਕਰਾਉਣ ਜਾਣਾ ਸੀ ਪਹਿਲਾਂ। ਤੇ ਉੱਧਰ ਮੈਂ ਗੱਲ ਕਰੀ ਬਾਈ ਆ, ਉਹ ਕਹਿੰਦਾ ਹੁਣ ਟਾਈਮ ਬਹੁਤ ਹੋ ਗਿਆ, ਮੈਂ ਵਗ ਗਿਆ ਗਾ। ਤੇ ਕਿਉਂਕਿ ਹੁਣ ਤਕਰੀਬਨ ਵੱਜ ਚੁੱਕੇ ਨੇ 6, 6:30 ਵਾਂਗੂ ਹੋ ਗਿਆ ਗਾ ਟਾਈਮ, ਤੇ ਉਹ ਵਗ ਗਿਆ ਗਾ ਮਿੱਤਰੋ। ਤੇ ਆਪਾਂ ਫਿਰ ਹੁਣ ਕੱਲ੍ਹ ਨੂੰ ਚੱਲਾਂਗੇ ਇਹਦੇ ਪੱਚ ਜੇ ਲਵਾਉਣ, ਉਹ ਲਵਾ ਕੇ ਉਦੋਂ ਬਾਅਦ ਪੱਟੀ ਭਰਨ ਦਾ ਕੰਮ ਦੇਖਦੇ ਹਾਂ ਵੀ ਪਹਿਲਾਂ ਸ਼ੁਰੂ ਕਰਨਾ ਜਾਂ ਫਿਰ ਪਹਿਲਾਂ ਜਿਹੜਾ ਕੰਮ ਉਹ ਪਿਆ, ਜਾਂ ਫਿਰ ਪਹਿਲਾਂ ਆਪਾਂ ਉਹ ਨਿਬੇੜਾਂਗੇ। ਆ ਮਤਲਬ ਕਿ ਗੱਤੇ ਗੁੱਤੇ ਧੋਣ ਵਾਲੇ ਪਏ ਨੇ, ਆਪਾਂ ਮਿੱਤਰੋ ਪੱਟੀ ਦਾ ਕੰਮ ਸ਼ੁਰੂ ਕਰਾਂਗੇ ਉਦੋਂ ਬਾਅਦ। ਤੇ ਬਾਕੀ ਭਰਾ ਬਣੇ ਸਾਰੇ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ ਮਿੱਤਰੋ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਇਹਨਾਂ ਚੀਜ਼ਾਂ ਖਾਤਰ। ਤੇ ਉਮੀਦ ਕਰਦਾ ਤੁਸੀਂ ਸਾਰੇ ਭਰਾ ਇਹ ਵੀਡੀਓ ਨੂੰ ਦੇਖ ਕੇ ਜ਼ਰੂਰ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਕਰੋਗੇ। ਤੇ ਬਾਕੀ ਮੇਰਾ ਕੋਈ ਐਂ ਨਹੀਂ ਹੁੰਦਾ ਯਾਰ ਵੀ ਵੀਡੀਓ ਪਾ ਕੇ ਆਪਾਂ ਵੀ ਊਈਂ ਉਹ ਕਰੀ ਜਾਂਦੇ ਆਗੇ ਵਿਊ ਲੈਣ ਦੇ ਮਾਰੇ। ਮੈਨੂੰ ਐਂ ਹੁੰਦਾ ਯਾਰ ਵੀਡੀਓ ਆਪਾਂ ਚਲੋ ਪਾਈਏ, ਪਰ ਆਪਣੇ ਕੰਮ ਆਈ ਆਪਣੀ ਵੀਡੀਓ ਪਾਈ, ਕਿਸੇ ਦੇ ਕੰਮ ਆਵੇ, ਤਾਂ ਕਰਕੇ ਮੈਂ ਪਾਉਣਾ ਹੁੰਦਾ, ਨਹੀਂ ਹੋਰ ਨਹੀਂ ਕੋਈ ਬਾਹਲਾ ਚੱਕਰ ਹੈਗਾ। ਤੇ ਨਹੀਂ ਮਿੱਤਰੋ, ਮੇਰਾ ਫਿਰ ਕੰਟੈਂਟ ਤਾਂ ਆਪਾਂ ਜੇ ਚਲਾਉਣਾ ਸੀ, ਆਪਣੇ ਕੋਲ ਹੈਗੀ ਸੀ ਗੱਡੀ, ਆਪਾਂ ਉਹਦੇ ਨਾਲ ਚਲਾਈ ਜਾਂਦੇ। ਤੇ ਬਾਕੀ ਮਿੱਤਰੋ ਐਂ ਹੁੰਦਾ ਯਾਰ, ਇਹ ਕੰਮ ਆ ਜਿਹੜੇ YouTube ਵਾਲੇ, ਮੈਂ ਖੁਦ ਕਹਿ ਰਿਹਾ, ਮੈਂ ਨਾਲੇ YouTube ਚਲਾਉਣਾ ਗਾ, ਜਿਵੇਂ ਕਹਿਣਾ ਕਿ ਆਪਦੇ ਕੰਮ ਨੂੰ ਕਦੇ ਮਾੜਾ ਨਹੀਂ ਕਹਿਣਾ ਚਾਹੀਦਾ। ਮੈਂ ਤਾਂ ਵੀ ਐਂ ਕਹਿ ਰਿਹਾ ਵੀ ਇਹ ਕੰਮ ਹੁੰਦੇ ਨੇਗੇ ਸਾਈਡ ਤੌਰ 'ਤੇ, ਵੀ ਬੰਦਾ ਕੰਮਾਂ ਤੋਂ ਬਾਅਦ ਇਹ ਕੰਮਾਂ ਨੂੰ ਕਰ ਸਕਦਾ। ਪਰ ਸਾਰਿਆਂ ਨਾਲੋਂ ਪਹਿਲ ਵੱਧ ਤੋਂ ਵੱਧ ਹੱਥ ਦੇ ਕੰਮ ਨੂੰ ਦੇਣੀ ਚਾਹੀਦੀ ਹੈ। ਜਿਹੜਾ ਬੰਦਾ ਹੱਥ ਨਾਲ ਕੰਮ ਸਿੱਖ ਲੈਂਦਾ, ਉਹ ਕੰਮ ਨੂੰ ਵੱਧ ਤੋਂ ਵੱਧ ਪਹਿਲ ਦਿਓ ਸਾਰੇ ਜਾਣੇ। ਜਿਹੜੇ ਭਰਾ ਮੇਰੀ ਉਮਰ ਦੇ ਨੇ, ਉਹ ਬਹੁਤ ਗੌਰ ਨਾਲ ਸੁਣਨ ਇਹ ਚੀਜ਼ ਨੂੰ, ਕਿਉਂਕਿ ਮਿੱਤਰੋ ਉਹ ਜਿਹੜਾ ਹੱਥ ਦਾ ਕੰਮ ਆ, ਬੰਦੇ ਨੂੰ ਕੋਈ ਵੀ ਜਿਵੇਂ ਮੰਨ ਕੇ ਚੱਲੋ ਕਿੰਨਾ ਮਰਜ਼ੀ ਧੱਕਾ ਕਰ ਲਏ ਕੋਈ ਵੀ ਬੰਦਾ ਵੀ ਨਹੀਂ ਤੂੰ ਇਹ ਨਹੀਂ ਉਹ ਕਰ, ਇਹ ਨਹੀਂ ਆਏਂ ਨਹੀਂ ਆਏਂ ਨਹੀਂ, ਵੀ ਤੈਥੋਂ ਇਹ ਨਹੀਂ ਹੋਣਾ, ਐਂ ਨਹੀਂ ਹੋਣਾ, ਫਲਾਨਾ ਨਹੀਂ ਹੋਣਾ। ਅਤੇ ਜਾਣੀ ਜਿਹੜਾ ਹੱਥ ਦਾ ਕੰਮ ਆ ਨਾ, ਕਿਸੇ ਵੀ ਟਾਈਮ ਬੰਦਾ ਚਾਹੇ ਕੋਈ ਕੰਮ ਨਾ ਵੀ ਹੋਵੇ ਤਾਂ ਵੀ ਬੰਦੇ ਨੂੰ ਜਿਹੜਾ ਹੱਥ ਦਾ ਗੁਣ ਹੁੰਦਾ ਨਾ, ਉਹ ਗੁਣ ਬੰਦੇ ਨੂੰ ਰੋਟੀ ਖਵਾ ਸਕਦਾ ਵਿਹਲੇ ਬੈਠੇ ਨੂੰ ਵੀ। ਅਤੇ ਇਸ ਕਰਕੇ ਮੈਂ ਵੀਡੀਓ ਪਾਉਂਦਾ ਹੁੰਦਾ ਵੀ ਤੁਸੀਂ ਸਾਰੇ ਭਰਾ ਚੰਗੀ ਸਿੱਖਿਆ ਮਿਲੇ ਸਾਰਿਆਂ ਨੂੰ ਅਤੇ ਕੋਸ਼ਿਸ਼ ਕਰਨ ਸਾਰੇ ਭਰਾ ਕੰਮਾਂ ਕਾਰਾਂ 'ਤੇ ਸੈਟਲ ਹੋਣ, ਜਿਹਦਾ ਵੀ ਜਿਹੜੇ ਜਿਹੜੇ ਕੰਮ 'ਚ ਇੰਟਰਸਟ ਆ। ਕਿਉਂਕਿ ਮਿੱਤਰੋ ਕੰਮ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹੜੇ ਤੋਂ ਬਿਨਾਂ ਬੰਦੇ ਦਾ ਸਾਰੀ ਉਮਰ ਨਹੀਂ ਸਰ ਸਕਦਾ। ਕੰਮ ਬਹੁਤ ਜ਼ਰੂਰੀ ਆ ਹਰ ਇੱਕ ਬੰਦੇ ਲਈ, ਕਿਉਂਕਿ ਜੇ ਆਪਾਂ ਕੰਮ ਕਰਾਂਗੇ ਤਾਂ ਹੀ ਰੋਟੀ ਪਾਣੀ ਖਾਵਾਂਗੇ, ਨਜ਼ਾਰੇ ਲਵਾਂਗੇ ਆਪਦੀ ਜ਼ਿੰਦਗੀ ਦੇ, ਕੱਪੜਾ ਲੀੜਾ ਢੰਗ ਦਾ ਪਾਵਾਂਗੇ, ਫੇਰ ਹੀ ਆ ਜੇ ਆਪਾਂ ਕੰਮ ਕਰਾਂਗੇ। ਇਸੇ ਚੀਜ਼ ਦੇ ਕਰਕੇ ਹੀ ਮੈਂ ਜਿਹੜੇ ਆਪਣੇ ਫਿਰਦੇ ਹੁੰਦੇ ਨੇ ਮੰਗਤੇ, ਕਦੇ ਕੱਪੜੇ ਲੈਣ ਵਾਲੇ, ਕਦੇ ਆਟਿਆਂ ਵਾਲੇ, ਦਾਲਾਂ ਵਾਲੇ, ਮੈਂ ਉਹਨਾਂ ਨੂੰ ਵੀ ਇਹੀ ਚੀਜ਼ ਹਰ ਵਾਰ ਕਹਿਣਾ ਹੁੰਦਾ। ਚਲੋ ਆਪਾਂ ਐਵੇਂ ਕਹਿ ਦਈਏ, ਪੈਸੇ ਦੇਣ ਦਾ ਨਹੀਂ ਕੋਈ ਬਾਹਲਾ ਵੱਡਾ ਕੰਮ ਹੁੰਦਾ। ਪੈਸੇ ਨੇ ਯਾਰ 10 ਰੁਪਏ ਦੇ ਦੇ, 100 ਰੁਪਈਆ ਦੇ ਦੇ ਚਾਹੇ ਉਹਨਾਂ ਨੂੰ। ਜੇ ਆਪਾਂ ਹੋਰ ਖਾਂਦੇ ਪੀਂਦੇ ਹਾਂ, ਉਹਨੂੰ ਰੋਕ ਕੇ ਆਪਾਂ ਉਹਨਾਂ ਨੂੰ ਪੈਸੇ ਦੇ ਸਕਦੇ ਹਾਂ। ਪੈਸੇ ਦੇਣ ਦੀ ਨਹੀਂ ਕੋਈ ਬਾਹਲੀ ਵੱਡੀ ਗੱਲ ਹੁੰਦੀ। ਪਰ ਮੈਂ ਪੈਸੇ ਦੇਣ ਨਾਲੋਂ ਪਹਿਲਾਂ ਇਹ ਚੀਜ਼ ਮੰਨਦਾ ਵੀ ਆਪਾਂ ਉਹਨਾਂ ਨੂੰ ਚੰਗੀ ਸਿੱਖਿਆ ਦਈਏ ਵੀ ਉਹ ਕੰਮਕਾਰ ਲੱਗਣ ਅਤੇ ਆਪਦੀ ਜ਼ਿੰਦਗੀ ਆਪ ਸੈਟਲ ਕਰਨ ਸਾਰੀ, ਕਿਉਂਕਿ ਕੰਮ ਮਿੱਤਰੋ ਬਹੁਤ ਜ਼ਰੂਰੀ ਆ। ਅਤੇ ਆਪਣੇ ਜਿਹੜੇ ਮਾਂ ਬਾਪ ਨੇ, ਉਹ ਵੀ ਸ਼ੁਰੂ ਤੋਂ ਕੰਮ ਕਰਦੇ ਆਏ ਨੇ, ਆਪਾਂ ਨੂੰ ਤਾਂ ਹੀ ਇੱਥੇ ਤੱਕ ਪਹੁੰਚਦੇ ਕਰਤਾ ਉਹਨਾਂ ਨੇ, ਜੇ ਕੰਮ ਕਰਦੇ ਸੀ। ਜੇ ਮੰਨ ਕੇ ਚੱਲੋ ਬੰਦਾ ਵਿਹਲਾ ਰਹੇ ਨਾ, ਉਹਦੀ ਜ਼ਿੰਦਗੀ ਜ਼ਿੰਦਗੀ ਨਹੀਂ ਹੁੰਦੀ ਹੈਗੀ। ਤਾਂ ਕਰਕੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਵੀ ਵੱਧ ਤੋਂ ਵੱਧ ਕੰਮਕਾਰ ਕਰਿਆ ਕਰੋ। ਅਤੇ ਬਾਕੀ ਚਲੋ ਫਿਰ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ, ਅਤੇ ਵੱਧ ਤੋਂ ਵੱਧ ਪਿਆਰ ਅਤੇ ਸਪੋਰਟ ਬਣਾ ਕੇ ਰੱਖਿਆ ਕਰੋ ਮਿੱਤਰੋ। ਅਤੇ ਜਿਹੜਾ ਸਮਾਨ ਸਮੂਨ ਆਪਾਂ ਧੋਤਾ ਸੀ, ਇੱਧਰ ਸੀਟਾਂ ਸੂਟਾਂ ਰੱਖੀਆਂ ਸੀ, ਉਹ ਸਾਰੀਆਂ ਆਪਾਂ ਅੰਦਰ ਰੱਖਤੀਆਂ ਚੱਕ ਕੇ, ਕਿਉਂਕਿ ਰਾਤ ਨੂੰ ਕਈ ਵਾਰ ਮੀਂਹ ਮੂੰਹ ਆ ਜਾਂਦਾ ਹੁੰਦਾ। ਜਿਹੜਾ ਉਹ ਸਮਾਨ ਪਿਆ ਜਿਹੜਾ ਆਪਣਾ, ਉਹ ਆਪਣਾ ਮੀਂਹ ਤੋਂ ਖਤਰੇ ਤੋਂ ਬਾਹਰ ਆ, ਕਿਉਂਕਿ ਮਿੱਤਰੋ ਉਹ ਆਪਾਂ ਸਾਰਾ ਕੰਮ ਸਮਾਨ ਟੋਟਲੀ ਧੋਣਾ ਹੀ ਆ ਪਾਣੀ ਨਾਲ ਉਦੋਂ ਬਾਅਦ, ਅਤੇ ਉਸ ਲਈ ਉਹ ਖਤਰੇ ਤੋਂ ਬਾਹਰ ਆ। ਉਹਦੇ ਵਿੱਚ ਕੋਈ ਵੀ ਇਲੈਕਟ੍ਰੋਨਿਕ ਚੀਜ਼ ਨਹੀਂ। ਜਿਹੜੇ ਏਸੀ ਸੀ, ਏਸੀ ਵਾਲੀਆਂ ਸੁੱਚਾਂ ਪਾਈਆਂ ਨੇ ਨਵੀਆਂ ਇਹ, ਅਤੇ ਰੇਡੀਓ ਕੰਟਰੋਲ ਸੀਗਾ ਜਿਹੜਾ, ਮੀਟਰ ਸੀਗੇ ਗੱਡੀ ਦੇ, ਅਤੇ ਡੰਡੀਆਂ ਜਿਹੀਆਂ ਹੁੰਦੀਆਂ ਨੇ ਇੰਡੀਕੇਟਰ ਚਲਾਉਣ ਕਰਨ ਵਾਲੇ, ਉਹ ਸਾਰੀਆਂ ਆਪਾਂ ਸਾਂਭ ਕੇ ਅੰਦਰ ਰੱਖਤੀਆਂ ਨੇ। ਸਪੀਕਰ ਸਪੂਕਰ ਹੁੰਦੇ ਨੇ, ਇਲੈਕਟ੍ਰੋਨਿਕ ਚੀਜ਼ਾਂ, ਉਹ ਸਾਰੀਆਂ ਅੰਦਰ ਰੱਖੀਆਂ ਵੀਆਂ ਨੇ ਆਪਣੀਆਂ। ਅਤੇ ਜਿਹੜੀਆਂ ਚੀਜ਼ਾਂ ਆਹ ਨੇ, ਇਹ ਧੋਣ ਧੂਣ ਵਾਲੀਆਂ ਨੇ, ਆਪਾਂ ਤਾਂ ਕਰਕੇ ਨਹੀਂ ਅੰਦਰ ਰੱਖੀਆਂ ਹੈਗੀਆਂ। ਅਤੇ ਬਾਕੀ ਮਿੱਤਰੋ ਇਹਦਾ ਕੰਮ ਆਪਾਂ ਬੰਪਰ ਬੁੰਪਰ ਜਲਦੀ ਫਿੱਟ ਕਰਾਂਗੇ 2-4 ਦਿਨਾਂ ਦੇ ਵਿੱਚ ਵਿੱਚ। ਅਤੇ ਮੈਂ ਤਾਂ ਨਹੀਂ ਯਾਰ ਬੰਪਰ ਫਿੱਟ ਕਰ ਰਿਹਾ, ਮੈਨੂੰ ਆਇਆ ਵੀ ਮੈਂ ਇੰਜਣ ਜਿਹੜਾ ਧੋਣਾ ਨਾ, ਉਹ ਬਿਨਾਂ ਬੰਪਰ ਤੋਂ ਧੋਤਾ ਜਾਵੇ, ਤਾਂ ਕਿ ਬਹੁਤ ਵਧੀਆ ਧੋਤਾ ਜਾਊਗਾ। ਇੰਜਣ ਆਪਾਂ ਹਜੇ ਪ੍ਰੋਪਰ ਵੇ ਨਾਲ ਤਾਂ ਧੋਣਾ, ਜਿਵੇਂ ਆਹ ਹਾਰਨਾ ਹੂਰਨਾ ਤੇ ਮੈਲ ਚੜ੍ਹੀ ਵੀ ਆ, ਇਹ ਸਾਰੀ ਆਪਾਂ ਲਾਹੁਣੀ ਆ, ਇਹ ਚਮਕਦੇ ਕਰਨੇ ਨੇ। ਰੇਡੀਏਟਰ ਤੋਂ ਕਾਲਸ ਸਾਰੀ ਲਾਹੁਣੀ ਆ। ਇਹ ਰੇਡੀਏਟਰ ਨਵੇਂ ਵਰਗਾ ਕੱਢਣਾ, ਉਹ ਮਾਰ ਮਾਰ ਕੇ ਤੇ ਕੈਮੀਕਲ ਮਾਰ ਕੇ ਇਹਨੂੰ ਸਾਫ਼ ਕਰਾਂਗੇ ਢੰਗ ਨਾਲ, ਪੂਰਾ ਵਧੀਆ ਹੈ, ਪੂਰਾ ਪ੍ਰੋਪਰ, ਕੋਈ ਜਾਣੀ ਕੱਚ ਨਹੀਂ ਛੱਡਦੇ ਇਹ ਗੱਡੀ 'ਚ। ਤੇ ਬਾਕੀ ਭਰਾ ਕੋਈ ਗੁੱਸਾ ਨਾ ਕਰਿਓ ਇਹ ਚੀਜ਼ ਦਾ, ਕਿਉਂਕਿ ਬਈ ਕੰਮ ਬਹੁਤ ਜ਼ਰੂਰੀ ਆ। ਬਾਕੀ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਕਰਿਓ, ਕਿਉਂਕਿ ਭਰਾਵਾਂ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ।